ਲੁਧਿਆਣਾ ਦੇ ਹਲਕਾ ਪੱਛਮੀ ਅਧੀਨ ਜਵਾਹਰ ਨਗਰ ਕੈਂਪ ਨੰਬਰ 72 'ਚ ਵਿਧਾਇਕ ਗੁਰਪ੍ਰੀਤ ਗੋਗੀ ਅਤੇ ਵਾਰਡ ਇੰਚਾਰਜ ਕਪਿਲ ਕੁਮਾਰ ਸੋਨੂ ਅਤੇ ਇਲਾਕਾ ਨਿਵਾਸੀਆਂ ਦੇ ਨਾਲ ਮਿਲ ਕੇ ਵਿਧਾਇਕ ਗੋਗੀ ਦੇ ਨਵੇਂ ਟਿਊਬਵੈੱਲ ਦਾ ਉਦਘਾਟਨ ਕੀਤਾ ਗਿਆ ਤੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਪਿਛਲੇ 10 ਸਾਲਾਂ ਤੋਂ ਇਲਾਕੇ ਦੇ ਲੋਕ ਪਾਣੀ ਤੋਂ ਕਾਫੀ ਤੰਗ ਪਰੇਸ਼ਾਨ ਸੀ ਅਤੇ ਅੱਜ 25 ਐਚਪੀ ਟਿਊਬਵੈੱਲ ਦਾ ਉਦਘਾਟਨ ਕੀਤਾ ਗਿਆ ਹੈ, ਜਿਸ ਦੀ ਲਾਗਤ ਸਾਢੇ 12 ਲੱਖ ਰੁਪਏ ਆਵੇਗੀ ਅਤੇ ਕੰਮ ਸ਼ੁਰੂ ਕਰਵਾ ਦਿੱਤਾ ਗਿਆ ਹੈ, ਜਲਦ ਲੋਕਾਂ ਦੇ ਹਵਾਲੇ ਕੀਤਾ ਜਾਵੇਗਾ।
ਵਾਰਡ ਨੰਬਰ 72, ਮੇਰਾ ਹਲਕਾ ਪੱਛਮੀ ਦਾ ਦਿਲ ਜਵਾਹਰ ਕੈਂਪ, ਜੋ ਕਿ ਮੇਰਾ ਆਪਣਾ ਪਰਿਵਾਰ ਆ, ਜਿੱਥੇ ਕਿ ਪਿਛਲੇ ਕਈ 10 ਸਾਲਾਂ ਤੋਂ ਪਾਣੀ ਦੀ ਪ੍ਰੋਬਲਮ ਸੀਗੀ। ਆ ਮਹੱਲਾ ਨਿਵਾਸੀਆਂ ਨੂੰ ਪੁੱਛੋ, ਅੱਜ ਤੱਕ ਇੱਧਰ ਕਿਸੇ ਨੇ ਗੋਲੇ ਹੀ ਨਹੀਂ ਸੀ। ਤੇ ਪਾਣੀ ਦਾ ਟਿਊਬਵੈੱਲ ਅੱਜ ਮੈਂ ਸਮਰਪਿਤ ਕਰਨ ਜਾ ਰਿਹਾ 25 ਐਚਪੀ ਦਾ, 12.5 ਲੱਖ ਦੀ ਲਾਗਤ ਦੇ ਨਾਲ, ਜੋ ਕਿ 15-20 ਦਿਨਾਂ ਵਿੱਚ ਤਿਆਰ ਕਰਕੇ ਤੇ ਅਸੀਂ ਲੋਕਾਂ ਨੂੰ ਘਰ ਘਰ ਪਾਣੀ ਤੀਜੀ ਮੰਜ਼ਿਲ ਤੇ, ਜਿਵੇਂ ਉਹ ਦੇਖੋ ਟੈਂਕੀ ਆ, ਮੋਟਰਾਂ ਨਹੀਂ ਚੱਲਣਗੀਆਂ, ਸਿੱਧਾ ਪਾਣੀ ਜਾਏਗਾ, ਕਿਉਂਕਿ ਵੱਡੀ ਮੋਟਰ ਲਾ ਰਹੇ ਆ ਤੇ ਵੱਡਾ ਬੋਰ ਹੈਗਾ। ਇਸ ਕਰਕੇ ਮੈਂ ਧੰਨਵਾਦ ਕਰਦਾ ਆਪਣੀ ਆਮ ਆਦਮੀ ਪਾਰਟੀ ਦਾ, ਮਾਨ ਸਾਹਿਬ ਦਾ, ਔਰ ਧੰਨਵਾਦ ਕਰਦਾ ਆਪਣੇ ਸਾਰੇ ਇਲਾਕਾ ਨਿਵਾਸੀਆਂ ਦਾ, ਆਪਣੇ ਜਵਾਹਰ ਕੈਂਪ ਦੇ ਪਰਿਵਾਰਾਂ ਦਾ, ਜਿਨ੍ਹਾਂ ਸਦਕਾ ਮੈਨੂੰ ਇਹ ਸੇਵਾ ਕਰਨ ਦਾ ਮੌਕਾ ਮਿਲਿਆ। ਔਰ ਮੈਨੂੰ ਪੂਰਨ ਆਸ ਆ ਵੀ ਇਸ ਪਾਣੀ ਦੇ ਨਾਲ ਸਾਡੇ ਜਵਾਹਰ ਕੈਂਪ ਦੇ ਵਿੱਚ ਪਾਣੀ ਦੀ ਬਿਲਕੁਲ ਕਿੱਲਤ ਨਹੀਂ ਰਹੇਗੀ ਔਰ ਬਿਲਕੁਲ ਪਾਣੀ ਹਰ ਘਰ ਦੇ ਵਿੱਚ ਤੀਜੀ ਮੰਜ਼ਿਲ ਤੱਕ ਬਾਖੂਬੀ ਉੱਦਾਂ ਹੀ ਜਾਏਗਾ।
ਐਮਐਲਏ ਸਾਹਿਬ, ਅੱਜ ਪ੍ਰੋਟੈਸਟ ਵੀ ਕੀਤਾ ਗਿਆ ਪਾਣੀ ਨੂੰ ਲੈ ਕੇ, ਖਾਲੀ ਬਾਲਟੀਆਂ ਲੈ ਕੇ।
ਦੇਖੋ, ਇਦਾਂ ਮੇਰੀ ਗੱਲ ਸੁਣੋ, ਉਹ ਵੀ ਪ੍ਰੋਟੈਸਟ ਕਰਨ ਵਾਲੇ ਵੀ ਸਾਡੇ ਹੀ ਨੇ, ਠੀਕ ਹੈ, ਠੀਕ ਹੈ, ਤੇ ਇਸ ਕਰਕੇ ਕੋਈ ਗੱਲ ਨਹੀਂ, ਉਹ ਵੀ ਸਾਡੇ ਪਰਿਵਾਰ ਨੇ। ਕਿੱਲਤ ਆਈ ਆ ਪਾਣੀ ਦੀ, ਤਾਂ ਹੀ ਟਿਊਬਵੈੱਲ ਨਵਾਂ ਲੱਗ ਰਿਹਾ ਨਾ, ਤੇ ਇਹ ਵੀ ਪ੍ਰੋਟੈਸਟ ਵੀ ਬੰਦ ਹੋ ਜਾਣਗੇ। ਜਦੋਂ ਚੀਜ਼ ਹੀ ਨਵੀਂ ਲੱਗ ਗਈ ਤਾਂ ਹੀ ਹੁੰਦੀ ਹੈ ਨਾ, ਤੇ ਹੋਰ 10-12 ਦਿਨ ਦੀ ਗੱਲ ਹੈਗੀ ਆ ਤੇ ਸਭ ਠੀਕ ਹੋ ਜਾਣਾ। Thank you.
ਅੱਜ ਵਾਰਡ ਨੰਬਰ 72 ਜਿਹੜਾ 25 ਲੱਖ ਦੀ ਲਾਗਤ ਨਾਲ ਸਾਡੇ ਸਤਿਕਾਰਯੋਗ ਐਮਐਲਏ ਗੁਰਪ੍ਰੀਤ ਗੋਗੀ ਜੀ ਦੇ ਦਿਸ਼ਾ ਨਿਰਦੇਸ਼ ਅੱਜ ਟਿਊਬਵੈੱਲ ਨਵਾਂ ਲੱਗਣ ਜਾ ਰਿਹਾ ਵਾ। ਪਿਛਲੇ ਦਿਨੀ ਤੋਂ ਬਹੁਤ ਜ਼ਿਆਦਾ ਕਿੱਲਤ ਸੀਗੀ ਇਲਾਕੇ ਦੇ ਵਿੱਚ, ਸਾਰੀ ਸਮੱਸਿਆ ਪਾਣੀ ਦੀਆਂ ਐਮਐਲਏ ਸਾਹਿਬ ਦੇ ਨੌਲੇਜ 'ਚ ਲਿਆਏ ਆ ਤੇ ਮੈਨੂੰ ਇੰਨਾ ਪਤਾ ਵਾ ਕਿ ਇਹਨਾਂ ਦੇ ਐਸਟੀਮੇਟ ਬਣਾਉਣੇ ਪੈਂਦੇ ਆ, ਪਰ ਸਮੱਸਿਆ ਨੂੰ ਮੁੱਖ ਰੱਖਦੇ ਹੋਏ ਐਮਐਲਏ ਸਾਹਿਬ ਨੇ ਐਂਟੀਸਪੇਸ਼ਨ ਇਮੀਡੀਏਟਲੀ ਇੱਕ ਟਿਊਬਵੈੱਲ ਅਲਾਟ ਕਰਵਾ ਕੇ ਸਾਡੇ ਇਲਾਕੇ ਦੀ ਜਿਹੜੀ ਸਮੱਸਿਆ ਨੂੰ ਦੂਰ ਕਰ ਰਹੇ ਆ। ਅਸੀਂ ਆਪਣੇ ਵੱਲੋਂ ਤੇ ਇਲਾਕਾ ਨਿਵਾਸੀਆਂ ਵੱਲੋਂ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
Thank you ਜੀ, thank you.
Thank you.
Ludhiana ਦੇ ਹਲਕਾ ਪੱਛਮੀ ਅਧੀਨ ਜਵਾਹਰ ਨਗਰ ਕੈਂਪ ਨੰਬਰ 72 'ਚ ਵਿਧਾਇਕ ਗੁਰਪ੍ਰੀਤ ਗੋਗੀ ਅਤੇ ਵਾਰਡ ਇੰਚਾਰਜ ਕਪਿਲ ਕੁਮਾਰ ਸੋਨੂ ਅਤੇ ਇਲਾਕਾ ਨਿਵਾਸੀਆਂ ਦੇ ਨਾਲ ਮਿਲ ਕੇ ਵਿਧਾਇਕ ਗੋਗੀ ਦੇ ਨਵੇਂ ਟਿਊਬਵੈੱਲ ਦਾ ਉਦਘਾਟਨ ਕੀਤਾ ਗਿਆ ਤੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਪਿਛਲੇ 10 ਸਾਲਾਂ ਤੋਂ ਇਲਾਕੇ ਦੇ ਲੋਕ ਪਾਣੀ ਤੋਂ ਕਾਫੀ ਤੰਗ ਪਰੇਸ਼ਾਨ ਸੀ ਅਤੇ ਅੱਜ 25 ਐਚਪੀ ਟਿਊਬਵੈੱਲ ਦਾ ਉਦਘਾਟਨ ਕੀਤਾ ਗਿਆ ਹੈ, ਜਿਸ ਦੀ ਲਾਗਤ ਸਾਢੇ 12 ਲੱਖ ਰੁਪਏ ਆਵੇਗੀ ਅਤੇ ਕੰਮ ਸ਼ੁਰੂ ਕਰਵਾ ਦਿੱਤਾ ਗਿਆ ਹੈ, ਜਲਦ ਲੋਕਾਂ ਦੇ ਹਵਾਲੇ ਕੀਤਾ ਜਾਵੇਗਾ।
ਵਾਰਡ ਨੰਬਰ 72, ਮੇਰਾ ਹਲਕਾ ਪੱਛਮੀ ਦਾ ਦਿਲ ਜਵਾਹਰ ਕੈਂਪ, ਜੋ ਕਿ ਮੇਰਾ ਆਪਣਾ ਪਰਿਵਾਰ ਆ, ਜਿੱਥੇ ਕਿ ਪਿਛਲੇ ਕਈ 10 ਸਾਲਾਂ ਤੋਂ ਪਾਣੀ ਦੀ ਪ੍ਰੋਬਲਮ ਸੀਗੀ। ਆ ਮਹੱਲਾ ਨਿਵਾਸੀਆਂ ਨੂੰ ਪੁੱਛੋ, ਅੱਜ ਤੱਕ ਇੱਧਰ ਕਿਸੇ ਨੇ ਗੋਲੇ ਹੀ ਨਹੀਂ ਸੀ। ਤੇ ਪਾਣੀ ਦਾ ਟਿਊਬਵੈੱਲ ਅੱਜ ਮੈਂ ਸਮਰਪਿਤ ਕਰਨ ਜਾ ਰਿਹਾ 25 ਐਚਪੀ ਦਾ 12.5 ਲੱਖ ਦੀ ਲਾਗਤ ਦੇ ਨਾਲ, ਜੋ ਕਿ 15-20 ਦਿਨਾਂ ਵਿੱਚ ਤਿਆਰ ਕਰਕੇ ਤੇ ਅਸੀਂ ਲੋਕਾਂ ਨੂੰ ਘਰ ਘਰ ਪਾਣੀ ਤੀਜੀ ਮੰਜ਼ਲ ਤੇ, ਜਿਵੇਂ ਉਹ ਦੇਖੋ ਟੈਂਕੀ ਆ, ਮੋਟਰਾਂ ਨਹੀਂ ਚੱਲਣਗੀਆਂ, ਸਿੱਧਾ ਪਾਣੀ ਜਾਏਗਾ, ਕਿਉਂਕਿ ਵੱਡੀ ਮੋਟਰ ਲਾ ਰਹੇ ਆ ਤੇ ਵੱਡਾ ਬੋਰ ਹੈਗਾ। ਇਸ ਕਰਕੇ ਮੈਂ ਧੰਨਵਾਦ ਕਰਦਾ ਆਪਣੀ ਆਮ ਆਦਮੀ ਪਾਰਟੀ ਦਾ, ਮਾਨ ਸਾਹਿਬ ਦਾ, ਔਰ ਧੰਨਵਾਦ ਕਰਦਾ ਆਪਣੇ ਸਾਰੇ ਇਲਾਕਾ ਨਿਵਾਸੀਆਂ ਦਾ, ਆਪਣੇ ਜਵਾਹਰ ਕੈਂਪ ਦੇ ਪਰਿਵਾਰਾਂ ਦਾ, ਜਿਨ੍ਹਾਂ ਸਦਕਾ ਮੈਨੂੰ ਇਹ ਸੇਵਾ ਕਰਨ ਦਾ ਮੌਕਾ ਮਿਲਿਆ। ਔਰ ਮੈਨੂੰ ਪੂਰਨ ਆਸ ਆ ਵੀ ਇਸ ਪਾਣੀ ਦੇ ਨਾਲ ਸਾਡੇ ਜਵਾਹਰ ਕੈਂਪ ਦੇ ਵਿੱਚ ਪਾਣੀ ਦੀ ਬਿਲਕੁਲ ਕਿੱਲਤ ਨਹੀਂ ਰਹੇਗੀ ਔਰ ਬਿਲਕੁਲ ਪਾਣੀ ਹਰ ਘਰ ਦੇ ਵਿੱਚ ਤੀਜੀ ਮੰਜ਼ਿਲ ਤੱਕ ਬਾਖੂਬੀ ਉੱਦਾਂ ਹੀ ਜਾਏਗਾ।
ਐਮਐਲਏ ਸਾਹਿਬ, ਅੱਜ ਪ੍ਰੋਟੈਸਟ ਵੀ ਕੀਤਾ ਗਿਆ ਪਾਣੀ ਨੂੰ ਲੈ ਕੇ, ਖਾਲੀ ਬਾਲਟੀਆਂ ਲੈ ਕੇ।
ਦੇਖੋ, ਇੱਦਾਂ ਮੇਰੀ ਗੱਲ ਸੁਣੋ, ਉਹ ਵੀ ਪ੍ਰੋਟੈਸਟ ਕਰਨ ਵਾਲੇ ਵੀ ਸਾਡੇ ਹੀ ਨੇ, ਠੀਕ ਹੈ, ਤੇ ਇਸ ਕਰਕੇ ਕੋਈ ਗੱਲ ਨਹੀਂ, ਉਹ ਵੀ ਸਾਡੇ ਪਰਿਵਾਰ ਨੇ। ਕਿੱਲਤ ਆਈ ਆ ਪਾਣੀ ਦੀ, ਤਾਂ ਹੀ ਟਿਊਬਵੈੱਲ ਨਵਾਂ ਲੱਗ ਰਿਹਾ ਨਾ, ਤੇ ਇਹ ਵੀ ਪ੍ਰੋਟੈਸਟ ਵੀ ਬੰਦ ਹੋ ਜਾਣਗੇ। ਜਦੋਂ ਚੀਜ਼ ਹੀ ਨਵੀਂ ਲੱਗ ਗਈ ਤਾਂ ਹੀ ਹੁੰਦੀ ਆ ਨਾ। ਤੇ ਹੋਰ 10-12 ਦਿਨ ਦੀ ਗੱਲ ਹੈਗੀ ਆ ਤੇ ਸਭ ਠੀਕ ਹੋ ਜਾਣਾ। Thank you.
ਅੱਜ ਵਾਰਡ ਨੰਬਰ 72 ਜਿਹੜਾ 25 ਲੱਖ ਦੀ ਲਾਗਤ ਨਾਲ ਸਾਡੇ ਸਤਿਕਾਰਯੋਗ ਐਮਐਲਏ ਗੁਰਪ੍ਰੀਤ ਗੋਗੀ ਜੀ ਦੇ ਦਿਸ਼ਾ ਨਿਰਦੇਸ਼ ਅੱਜ ਟਿਊਬਵੈੱਲ ਨਵਾਂ ਲੱਗਣ ਜਾ ਰਿਹਾ ਵਾ। ਪਿਛਲੇ ਦਿਨੀ ਤੋਂ ਬਹੁਤ ਜ਼ਿਆਦਾ ਕਿੱਲਤ ਸੀਗੀ ਇਲਾਕੇ ਦੇ ਵਿੱਚ, ਸਾਰੀ ਸਮੱਸਿਆ ਪਾਣੀ ਦੀਆਂ ਐਮਐਲਏ ਸਾਹਿਬ ਦੇ ਨੌਲੇਜ 'ਚ ਲਿਆਇਆ ਤੇ ਮੈਨੂੰ ਇੰਨਾ ਪਤਾ ਵਾ ਕਿ ਇਹਨਾਂ ਦੇ ਐਸਟੀਮੇਟ ਬਣਾਉਣੇ ਪੈਂਦੇ ਆ, ਪਰ ਸਮੱਸਿਆ ਨੂੰ ਮੁੱਖ ਰੱਖਦੇ ਹੋਏ ਐਮਐਲਏ ਸਾਹਿਬ ਨੇ ਐਂਟੀਸਪੇਸ਼ਨ ਇਮੀਡੀਏਟਲੀ ਇੱਕ ਟਿਊਬਵੈੱਲ ਅਲਾਟ ਕਰਵਾ ਕੇ ਸਾਡੇ ਇਲਾਕੇ ਦੀ ਜਿਹੜੀ ਸਮੱਸਿਆ ਨੂੰ ਦੂਰ ਕਰ ਰਹੇ ਹਾਂ। ਅਸੀਂ ਆਪਣੇ ਵੱਲੋਂ ਤੇ ਇਲਾਕਾ ਨਿਵਾਸੀਆਂ ਵੱਲੋਂ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
Thank you ਜੀ, thank you.
Thank you.